ਆ ਜਿਹੜਾ ਮੋਟਰਸਾਈਕਲ ਸੀ ਬੰਦ ਕਰਕੇ ਆ ਗਿਫਟ ਤਾਂ ਨੂੰ ਪਟਾਕੇ ਮਾਰਨ ਦਾ ਤੇ ਹੁਣ ਜਿਹੜੇ ਅਗਲੇ ਤੁਹਾਡੇ ਯਾਰ ਦੋਸਤ ਹੋਣਗੇ ਉਹਨਾਂ ਨੂੰ ਵੀ ਦੱਸ ਦਿਓ ਕਿ ਸ਼ਹਿਰ ਪਰ ਸ਼ਹਿਰ ਚ ਪਟਾਕੇ ਮਾਰੋ ਤੇ ਚਾਰਜ ਦੇ ਪੀਸੀਆਰ ਤੋਂ ਆਪਣਾ ਗਿਫਟ ਪ੍ਰਾਪਤ ਕਰੋ। ਕੁਮਨ ਕਮੌਨ ਨੂੰ ਤਾਂ ਥਾਰ ਰੱਖੀ ਆ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਇਹ ਗਾਣਾ ਤਾਂ ਸਾਰਿਆਂ ਨੇ ਸੁਨਿਆ ਹੀ ਹੋਵੇਗਾ। ਪਰ ਜੇਕਰ ਉਹਨਾਂ ਦੇ ਵਿੱਚੋਂ ਕੋਈ ਵੀ ਹੁਸ਼ਿਆਰਪੁਰ ਦੇ ਵਿੱਚ ਬੁਲਟ ਤੇ ਪਟਾਕੇ ਮਾਰਦਾ ਫੜਿਆ ਗਿਆ ਤਾਂ ਉਸ ਨੂੰ ਹੁਸ਼ਿਆਰਪੁਰ ਪੁਲਿਸ ਗਿਫਟ ਦੇ ਦੇਗੀ। ਕਿਹੜਾ ਗਿਫਟ ਦਵੇ ਕਿ ਤੁਸੀਂ ਖੁਦ ਹੀ ਪੀਸੀਆਰ ਇਨਸਪੈਕਟਰ ਸੁਭਾਸ਼ ਭਗਤ ਦੇ ਕੋਲੋਂ ਸੁਣ ਲਓ ਤੇ ਦੇਖੋ ਇਹ ਵੀਡੀਓ ਬੁਲਟ ਦੇ ਪਟਾਕੇ ਮਾਰਨ ਵਾਲੇ ਨੌਜਵਾਨ ਨੂੰ ਕਿਵੇਂ ਮਿਲਿਆ ਪੁਲਿਸ ਦੇ ਵੱਲੋਂ ਗਿਫਟ ਤੁਹਾਨੂੰ ਕਿੰਨੇ ਵਾਰੀ ਪਹਿਲਾਂ ਸਮਝਾਇਆ ਵੀ ਸ਼ਹਿਰ ਵਿੱਚ ਪਟਾਕੇ ਨਹੀਂ ਮਾਰਨੇ ਹੁਣ ਪਟਾਕੇ ਮਾਰੇ ਆ ਨਾ ਹੁਣ ਪੁੱਤਾਂ ਨੂੰ ਤੁਹਾਡੇ ਦਾ ਮੋਟਰਸਾਈਕਲ ਅਸੀਂ ਬੰਦ ਕਰਦੇ ਆ ਗਿਫਟ ਤੁਹਾਨੂੰ ਪਟਾਕੇ ਮਾਰਨ ਦਾ ਤੇ ਹੁਣ ਜਿਹੜੇ ਅਗਲੇ ਤੁਹਾਡੇ ਯਾਰ ਦੋਸਤ ਹੋਣਗੇ ਉਹਨਾਂ ਨੂੰ ਵੀ ਦੱਸ ਦਿਓ ਕੇ ਸ਼ਹਿਰ ਪਰ ਸ਼ਹਿਰ ਚ ਪਟਾਕੇ ਮਾਰੋ ਤੇ ਇੰਚਾਰਜ ਪੀਸੀਆਰ ਤੋਂ ਆਪਣਾ ਗਿਫਟ ਪ੍ਰਾਪਤ ਕਰੋ। ਸਰ ਜਿਹੜੇ ਮੋਟਰਸਾਈਕਲ ਤੇ ਪਟਾਕੇ ਮਾਰਦੇ ਪਏ ਆ ਜ ਉਹਨਾਂ ਦੇ ਚਲਾਨ ਕੀਤੇ ਇਹਦੇ ਬਾਰੇ ਦੱਸੋ। ਮੈਂ ਸਰ ਆਪ ਜੀ ਦੇ ਮਾਧਿਅਮ ਰਹੀਂ ਪਹਿਲਾਂ ਵੀ ਸਾਰੇ ਜਿਹੜੇ ਨੌਜਵਾਨ ਆ ਇਹਨਾਂ ਨੂੰ ਕਈ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਮੋਟਰਸਾਈਕਲ ਆ ਇਹਦਾ ਪਟਾਕਾ ਨਾ ਮਾਰਿਆ ਕਰੋ ਸ਼ਹਿਰ ਵਿੱਚ ਅਦੈਕਸ ਦਾ ਮੌਰ ਜੜਾ ਉਹ ਪਹਿਲਾ ਕਰਦਾ। ਤੇ ਕੱਲ ਇੱਕ ਲੜਕਾ ਸੀਗਾ ਇਹਨੇ ਜਿਹੜੀ ਮੋਨਾ ਚਰਚਾ ਸ਼ਹਿਰਪੁਰ ਦੀ ਬੜਾ ਮਸ਼ਹੂਰ ਚਰਚਾ ਉਹ ਉਦੇ ਸਾਹਮਣੇ ਆ ਕੇ ਚਾਰ ਬਟਾਕੇ ਮਾਰੇ ਤੇ ਅੱਗੇ ਆਪਾਂ ਨਾਕਾ ਲਾਇਆ ਸੀਗਾ ਜਦੋਂ ਸਾਡੇ ਕੋਲ ਆ ਗਿਆ ਨੂੰ ਭੱਜ ਕੇ ਆਪਾਂ ਫੜ ਲਿਆ ਇਹਨੂੰ ਪੁਲਿਸ ਦੀ ਜਿਹੜੀ ਆ ਪੁਲਿਸ ਦੀ ਟੀਮ ਹੈ ਉਹਦੀ ਮਦਦ ਨਾਲ ਉਸ ਤੋਂ ਬਾਅਦ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਇਹਨੇ ਬੜੇ ਤਰਲੇ ਮਾਰੇ ਸਰ ਮੈਨੂੰ ਇੱਕ ਮੌਕਾ ਦੇ ਦਿਓ ਜਦ ਕਿ ਆਪਾਂ ਇਹਨੂੰ ਕੋਈ ਮੌਕਾ ਨਹੀਂ ਦਿੱਤਾ ਜੋ ਇਹਦਾ ਮੋਟਰ ਵਹੀਕਲ ਐਕਟ ਤਹਿਤ ਚਲਾਨ ਬਣਦਾ ਸੀ ਉਹ ਅਸੀਂ ਠੋਕੇ ਕੀਤਾ ਇਹਦਾ ਤੇ ਬਾਕੀ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਹੈਲਮਟ ਬਾਰੇ ਜਾਂ ਹੋਰ ਚੀਜ਼ਾਂ ਬਾਰੇ ਬਾਕੀ ਦੇ ਬੱਚਿਆਂ ਦੇ ਜਿਹੜੇ ਪੇਰੈਂਟਸ ਆ ਮੈਂ ਉਹਨਾਂ ਨੂੰ ਹੈਲਮਟ ਬਾਰੇ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਪੁਲਿਸ ਜਿਹੜੀ ਐ ਪੰਜਾਬ ਪੁਲਿਸ ਸਾਹਿਬ ਜੀ ਦੀ ਦੋਸਤ ਹੈ ਮਿੱਤਰ ਹੈ ਤੁਹਾਡੇ ਆਪਣੇ ਚਾਉਣ ਵਾਲੇ ਆ ਉਸੇ ਤਰ੍ਹਾਂ ਹੀ ਹੈਲਮਟ ਹੈ ਹੈਲਮਟ ਦਾ ਜਿਹੜਾ ਪੂਰਾ ਮਤਲਬ ਕੀ ਹੈ ਐਚ ਈ ਐਲ ਐਮ ਈ ਟੀ ਐਚ ਦਾ ਮਤਲਬ ਆ ਗਿਆ ਹੈਡ ਇਹਦਾ ਮਤਲਬ ਸਿਰ ਈ ਦਾ ਮਤਲਬ ਇਅਰ ਕੰਨ ਐਲ ਦਾ ਮਤਲਬ ਲਿਪ ਹੌਠ ਐਮ ਦਾ ਮਤਲਬ ਮਾਉਥ ਮੂੰਹ ਈ ਦਾ ਮਤਲਬ ਆਈਜ਼ ਅੱਖਾਂ ਤੇ ਟੀ ਦਾ ਮਤਲਬ ਟੀਥ ਇਹ ਜਿਹੜਾ ਹੈਲਮਟ ਆ ਇਹ ਆਪ ਟੁੱਟ ਜਾਂਦਾ ਪਰ ਸਾਡਾ ਜਿਹੜਾ ਸਿਰ ਚਿਹਰਾ ਪੂਰਾ ਉਹਨੂੰ ਬਚਾਉਂਦਾ ਹੈ ਇਸ ਤਰ੍ਹਾਂ ਸਾਡਾ ਹੈਲਮਟ ਵੀ ਮਿੱਤਰ ਹੈ ਮੈਂ ਪੇਰੈਂਟਸ ਨੂੰ ਇਹ ਰਿਕਵੈਸਟ ਕਰੂੰਗਾ ਕਿ ਜਦੋਂ ਤੁਹਾਡੇ ਬੱਚੇ ਜਿਹੜੇ ਆ ਇਹ ਸੜਕ ਦੇ ਰੋਡ ਦੇ ਉੱਪਰ ਟੂ-ਵੀਲਰ ਲੈ ਕੇ ਨਿਕਲਦੇ ਆ ਹੈਲਮਟ ਪਾ ਕੇ ਨਿਕਲਣ ਕਿਉਂਕਿ ਬਹੁਤ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਨੌਜਵਾਨ ਨੌਜਵਾਨ ਪੀੜ੍ਹੀ ਨੂੰ ਮੈਂ ਸੰਦੇਸ਼ ਦੇਣਾ ਚਾਹੁੰਨਾ ਕਿ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਜਿਹੜੇ ਰੂਲ ਲੈਂਗੁਏਜ ਰੈਗੂਲੇਸ਼ਨ ਹੈਗੇ ਆ ਉਹਨਾਂ ਦੀ ਪੂਰੀ ਜਿਹੜੀ ਹੈਗੀ ਆ ਰਿਸਪੈਕਟ ਕਰੋ ਉਹਨਾਂ ਦੀ ਕਰੋ ਦੂਸਰੀ 자로 돌라 이 틈을 걸는 게.